ਉਹ ਵੀ ਮੈਂ ਕਿਹਾ ਫੇਰ ਪਾ ਲਾਂਗੇ ਜੇ ਲੋੜ ਪਈ।
ਭੇਡ ਨੂੰ ਵੀ ਕਰਨੀ ਨਾ।
ਹਾਂ। ਕੌਣ? ਲੀਕ ਨੇ ਫਿਰੀ ਜਾਣਾ ਕੀੜੇ ਮਾਰ ਕੇ। ਚੜ੍ਹ ਜਾਣੀ ਆ ਬਥੇਰੀ ਧੁੱਪ, ਆ ਜਾਣੀ, ਬਸ ਆਉਣੇ ਵਾਲੀ ਆ। ਥੋੜੀ ਧੁੱਪ ਬਥੇਰੀ ਹੁੰਦੀ ਆ। ਐਂ ਤਾਂ ਕਰਾਂਗੇ।
10 ਵਜੇ ਧੁੱਪ ਆ ਜਾਣੀ ਐਨ।
ਆ ਜਾਣੀ ਆ। ਜਾਨੀ ਚੜ੍ਹਦੀ ਧੁੱਪ ਨੂੰ ਬਥੇਰੀ ਚੜ੍ਹ ਜਾਣੀ ਆ।
ਬਬਲੀ ਦੀਦੀ ਹੋਣੀ ਸਾਂਝੀ ਲਾਉਂਦੇ ਆ।
ਉਹ ਤਾਂ ਸਾਂਝੀ, ਉਹ ਤਾਂ ਬਹੁਤ ਬੜੀ ਸਾਂਝੀ ਆ।
ਸੀਤ ਲੱਗੀ ਆ ਕਲਰ ਕਰਨ। ਸੀਤ, ਕੀ ਬਣਾਉਂਦੀ ਆ ਤੂੰ ਆਪਣੇ?
ਆਪਣੇ ਭਾਂਡੇ ਨੂੰ ਕਲਰ ਕਰ। ਚਾਚੀ ਦੇਖੋ, ਜਿਹੇ ਜਿਹੇ ਦਾਦੀ ਕੱਪ ਲੈ ਕੇ ਆਈ ਸੀਗੀ, ਉਹ ਫੁੱਲ ਬਣੇ ਹੋਏ ਸੀ ਨਾ, ਆਹ ਵਾਲੇ, ਇਹ ਜਿਹੇ ਕੱਪ।
ਪੂਰੇ ਦਾ ਤੋੜ ਕੇ ਸਾਰੇ ਨੂੰ ਐ ਦੋ।
ਨੀਲਾ ਕਲਰ ਸ਼ੁਰੂ ਕੀਤਾ। ਉਹ ਵੀ ਮੁੰਡਿਆਂ ਨਾਲ ਮਾਰਦੀ ਐ। ਇਹ ਕਿੱਥੇ ਗਿਆ?
ਬੁਰਸ਼ ਤੇਰੇ ਕੋਲੇ ਹੋਣਾ।
ਇਹ ਮੰਮੀ ਨੂੰ ਜਗ੍ਹਾ ਜਾ ਕੇ ਫਿਰ ਮੈਂ ਜੇ ਗੱਲਾਂ ਮਾਰਦੀ ਪੜ੍ਹਦੀ ਵੀ ਆ।
ਉੱਥੇ 2 ਮਿੰਟ ਵੀ ਰਹਿ ਜਾਓ, ਏਦਾਂ ਭੁੱਖ ਲੱਗ ਜੂਗੀ।
ਨਾਲੇ ਇਹ ਗੱਲ ਇਦਾਂ ਦਾ ਗੱਲਾਂ ਮਾਰਦਾ ਤਾਂ ਆਂਟੀ ਨੇ ਥੱਪੜ ਮਾਰਿਆ।
ਮਸਾਂ ਵੀ ਕਿਆ ਦੱਸ ਦਿੰਦੀ ਆ, ਕਹਿੰਦੀ ਮੈਂ ਨਹੀਂ ਗਾਹਾਂ ਨੂੰ ਉੱਥੇ ਲਾਣਾ, ਮੈਂ ਭਾਈ ਨਾ ਲਾਇਓ।
ਹਾਂ, ਲਾਇਓ ਫਿਰ।
ਕਹਿੰਦੀ ਭਾਵੇਂ ਉੱਥੇ ਗੱਲਾਂ ਕਰੀ ਜਾਂ ਚਾਰੇ ਜਣੇ ਆ।
ਦਾਦੀ ਦੇਖ, ਬੰਸ਼ ਤਾਂ ਇੱਕ ਉਧਰ ਮੁੰਡਾ ਉਹਦੇ ਨਾਲ ਗੱਲਾਂ ਮਾਰੀ ਜਾਂਦਾ, ਮੈਂ ਲੱਗ ਪੈ ਜਾਂਦੀ ਆ।
ਕਿਹਾ ਤਾਂ ਕਿੱਦਣ ਉਹ ਕਹਿੰਦੀ ਅਸੀਂ ਆਏ ਨਹੀਂ, ਕਹਿੰਦੀ ਆਂਟੀ ਵੀ ਗੱਲਾਂ ਮਾਰਨ ਦਿੰਦੀ ਆ। ਕੋਲ ਤਾਂ ਮੰਮੀ ਬੈਠੀ ਹੋਈ ਆ ਉਹਦੀ।
ਉਹ ਬੀਬੀ ਤਾਂ ਜਦ ਬੋਲਣ ਲੱਗ ਜਾਂਦੀ ਆ ਨਾ।
ਕੋਲ ਜਾ ਕੇ ਬੈਠੀ।
ਜਿਹੜੇ ਕਹਿੰਦੇ ਨਾ ਕਿ ਔਰਤਾਂ ਬਾਬਾ ਜੀ ਨੂੰ ਰੋਟ ਨਹੀਂ ਚੜਾ ਸਕਦੀਆਂ, ਸਭ ਤੋਂ ਪਹਿਲਾ ਹੁਕਮ ਮਾਈ ਰਤਨੋ ਨੂੰ ਹੋਇਆ ਸੀ। ਦੁਨੀਆ ਦਾ ਪਹਿਲਾ ਰੋਟ ਜਦੋਂ ਚੜਿਆ, ਦੁਨੀਆ ਦਾ ਪਹਿਲਾ ਰੋਟ ਜਦੋਂ ਚੜਿਆ ਤੇ ਇੱਕ ਔਰਤ ਨੇ ਰੋਟ ਚੜਾਇਆ ਸੀ। ਅਸੀਂ ਕਹਿੰਦੇ ਆ ਔਰਤਾਂ ਬਾਬਾ ਜੀ ਨੂੰ ਰੋਟ ਦਾ ਭੋਗ ਨਹੀਂ ਲਾ ਸਕਦੀਆਂ। ਪਹਿਲਾ ਰੋਟ ਹੀ ਔਰਤ ਨੇ ਚੜਾਇਆ ਸੀ, ਮਾਈ ਰਤਨੋ ਨੇ। ਗੁਫਾ ਤੇ ਇਸ ਲਈ ਨਹੀਂ ਜਾਣ ਦਿੱਤਾ ਜਾਂਦਾ ਕਿ ਪੈਰਾਂ ਨੂੰ ਹੱਥ ਨਾ ਲਾਣ। ਪੈਰਾਂ ਨੂੰ ਹੱਥ ਕਿਉਂ ਨਹੀਂ ਲਾਉਂਦੇ? ਕਿਉਂਕਿ ਬਾਬਾ ਜੀ ਬਾਲ ਬ੍ਰਹਮਚਾਰੀ, ਬਾਬਾ ਜੀ ਨੇ ਬਹੁਤ ਵੱਡਾ ਮਾਨ ਸਨਮਾਨ ਰੁਤਬਾ ਔਰਤਾਂ ਨੂੰ ਦਿੱਤਾ। ਕਿਹੜਾ? ਇੱਕ ਮਾਂ, ਇੱਕ ਭੈਣ, ਇੱਕ ਧੀ, ਤਿੰਨੇ ਹੀ ਰਿਸ਼ਤੇ ਬਣਾਏ। ਇੱਕ ਮਾਂ, ਇੱਕ ਭੈਣ, ਇੱਕ ਧੀ। ਨਾ ਕਦੇ ਮਾਂ ਆਪਣੇ ਪੁੱਤ ਦੇ ਪੈਰਾਂ ਨੂੰ ਹੱਥ ਲਾਉਂਦੀ ਆ, ਨਾ ਕਦੇ ਭੈਣ ਭਰਾ ਦੇ ਪੈਰਾਂ ਨੂੰ ਹੱਥ ਲਾਉਂਦੀ ਆ, ਨਾ ਕਦੇ ਧੀ ਆਪਣੇ ਪਿਓ ਦੇ ਪੈਰਾਂ ਨੂੰ ਹੱਥ ਲਾਉਂਦੀ ਆ। ਪੌਣਾਹਾਰੀ ਬਾਬਾ ਜੀ ਇਸ ਕਰਕੇ ਔਰਤਾਂ ਤੋਂ ਪੈਰਾਂ ਨੂੰ ਹੱਥ ਨਹੀਂ ਲਾਉਂਦੇ। ਹੋਰ ਕੋਈ ਵੱਡਾ ਰੌਲਾ ਨਹੀਂ। ਤੇ ਕਹਿੰਦੇ ਆ ਨਾ ਜਿਹੜੇ ਸਾਨੂੰ ਗੁਫਾ ਤੋਂ ਦੂਰ ਕਰ ਦਿੱਤਾ ਜਾਂਦਾ, ਮਹਿਸੂਸ ਕਰਿਓ ਜਾ ਕੇ, ਜਿੱਥੇ ਜਾ ਕੇ ਔਰਤਾਂ ਖੜੀਆਂ ਹੁੰਦੀਆਂ, ਉਹ ਬਾਬਾ ਜੀ ਦੀ ਗੁਫਾ ਤੋਂ ਉੱਚੀਆਂ ਹੋ ਜਾਂਦੀਆਂ। ਕਿੱਡਾ ਵੱਡਾ ਮਾਨ ਸਨਮਾਨ ਪੌਣਾਹਾਰੀ ਨੇ ਦੇਤਾ ਤੇ ਸਾਨੂੰ ਅੱਜ ਤੱਕ ਸਮਝ ਨਹੀਂ ਲੱਗੀ।